ਹਰ ਇੱਕ ਦੀ ਜ਼ਿੰਦਗੀ ਦੇ ਵਿੱਚ ਦੋਸਤ ਮਿੱਤਰ ਬਣਾਉਣੇ ਪੈਂਦੇ ਤੇ ਦੋਸਤ ਕੈਸਾ ਹੋਣਾ ਚਾਹੀਦਾ? ਦੋਸਤ ਉਹ ਹੋਣਾ ਚਾਹੀਦਾ ਸੱਚਾ ਅਤੇ ਵਿਸ਼ਵਾਸਯੋਗ, ਜੋ ਤੁਹਾਡੀਆਂ ਗਲਤੀਆਂ ਨੂੰ ਵੀ ਸਮਝਾ ਸਕੇ ਪਰ ਪਿੱਠ ਪਿੱਛੇ ਨਹੀਂ ਬੋਲਦਾ, ਸਹਾਰਾ ਦੇਣ ਵਾਲਾ, ਮੁਸ਼ਕਲ ਸਮੇਂ ਵਿੱਚ ਨਾਲ ਖੜ੍ਹੇ, ਨਾ ਕਿ ਤੁਹਾਡੀ ਖੁਸ਼ੀ ਦੇ ਵਿੱਚ। ਇਮਾਨਦਾਰ, ਜੋ ਝੂਠੀ ਤਸੱਲੀ ਨਾ ਦੇਵੇ ਪਰ ਸੱਚਾਈ ਨਾਲ ਤੁਹਾਨੂੰ ਮਜ਼ਬੂਤ ਬਣਾਵੇ। ਹਸਮੁਖ ਅਤੇ ਖੁਸ਼ ਮਿਜਾਜ਼, ਜਿਸ ਦੀ ਸੰਗਤ ਵਿੱਚ ਤੁਹਾਡਾ ਮਨ ਖਿੜ ਜਾਂਦਾ ਹੋਵੇ। ਇੱਜ਼ਤ ਕਰਨ ਵਾਲਾ, ਜੋ ਤੁਹਾਡੇ ਵਿਚਾਰਾਂ, ਹੱਦਾਂ ਦੇ ਅਹਿਸਾਸ ਦੀ ਕਦਰ ਕਰੇ। ਮੋਟੀਵੇਟ ਕਰਨ ਵਾਲਾ, ਜੋ ਤੁਹਾ ਜੋ ਤੁਹਾਨੂੰ ਹਮੇਸ਼ਾ ਮਜ਼ਬੂਤ ਬਣਾਵੇ, ਹਮੇਸ਼ਾ ਸਿੱਧੇ ਰਸਤੇ ਪਾਉਂਦਾ ਰਹੇ, ਤੁਹਾਨੂੰ ਮੰਜ਼ਿਲ 'ਤੇ ਪਹੁੰਚਾਵੇ, ਕੋਈ ਵੈਰ ਵਿਰੋਧ ਨਾ ਕਰੇ, ਹਮੇਸ਼ਾ ਮੋਟੀਵੇਟ ਕਰਦਾ ਰਹੇ, ਤੁਹਾਨੂੰ ਚੰਗੀਆਂ ਗੱਲਾਂ ਸੁਣਾਉਂਦਾ ਰਹੇ, ਤੁਹਾਨੂੰ ਹਮੇਸ਼ਾ ਕਾਮਯਾਬ ਬਣਾਉਣ ਦੀ ਕੋਸ਼ਿਸ਼ ਕਰੇ।